ਆਮ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਆਪਣੇ ਮਸ਼ਹੂਰੀ ਕਰਨ ਤੋਂ ਕਿਸ ਤਰੀਕੇ ਦੇ ਨਾਲ ਗੁਰੇਜ਼ ਨਹੀਂ ਕਰਦੀ। ਤਾਂ ਇੱਕ ਤਸਵੀਰ ਇਹ ਹੈ, ਦੇਖੋ ਮੋਹਾਲੀ ਦੇ ਪਿੰਡ ਦਫਰਪੁਰ ਦੀ ਇਹ ਤਸਵੀਰ ਹੈ, ਜਿੱਥੇ ਪਹਿਲਾਂ ਕੇਂਦਰ ਸਰਕਾਰ ਵੱਲੋਂ ਆਯੁਸ਼ਮਾਨ ਭਾਰਤ ਦੇ ਤਹਿਤ ਜਿਹੜੇ ਪੈਸੇ ਰਿਲੀਜ਼ ਕੀਤੇ ਗਏ ਸੀ, ਜਿਹੜਾ ਫੰਡ ਰਿਲੀਜ਼ ਕੀਤਾ ਗਿਆ ਸੀ, ਉਹਦੇ ਵਿੱਚ ਕੰਡੀਸ਼ਨ ਜਿਹੜੀ ਦਿੱਤੀ ਗਈ ਸੀ ਕਿ AamAadmiClinic ਦਾ ਨਾਮ ਬਦਲ ਕੇ ਜਿਹੜਾ ਸੈਂਟਰ ਦੀ ਸਕੀਮ ਤਹਿਤ ਹੈ ArogyaKendra ਰੱਖਿਆ ਜਾਵੇ। ਤਾਂ ਉਸ ਨੂੰ ਲੈ ਕੇ ਹੁਣ ਕਈ ਪਿੰਡਾਂ ਦੇ ਵਿੱਚ ਜਾਂ ਕਈ ਜਿਹੜੇ ਮੁੱਖ ਸ਼ਹਿਰ ਨੇ ਜਿਨ੍ਹਾਂ ਦੀ ਤਸਵੀਰ ਜਾਂ ਜਿਹੜੀ ਲਿਸਟ ਬਣ ਕੇ ਸਾਹਮਣੇ ਆਉਂਦੀ ਹੈ, ਤਾਂ ਉਹਨਾਂ ਦੇ ਨਾਮ ਤਾਂ ਬਦਲ ਦਿੱਤੇ ਗਏ, ਉਹਨਾਂ ਤੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੀ ਫੋਟੋ ਵੀ ਲਾ ਦਿੱਤੀ ਗਈ। ਪਰ ਕਈ ਪਿੰਡ ਅਜਿਹੇ ਨੇ ਜਿਹੜੇ ਬਾਰਡਰਸ ਦੇ ਉੱਤੇ, ਪੰਜਾਬ ਅਤੇ ਹਰਿਆਣਾ ਦੇ ਬਾਰਡਰ ਦੇ ਉੱਤੇ ਨਾਲ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਪਿੰਡ ਦਫਰਪੁਰ ਹੈ ਮੁਬਾਰਕਪੁਰ ਦੇ ਨਾਲ। ਤਾਂ ਉੱਥੇ ਦੀ ਇਹ ਤਸਵੀਰ ਹੈ ਜਿੱਥੇ ਅਜੇ ਵੀ ਜਿਹੜਾ AamAadmiClinic ਦੇ ਨਾਮ ਨਾਲ ਦੇ ਨਾਲ ਹੀ ਜਾਣਿਆ ਜਾਂਦਾ। ਤਾਂ ਤਸਵੀਰ ਵੀ ਲੱਗੀ ਹੋਈ ਹੈ, ਬਾਹਰੋਂ ਬੋਰਡ ਵੀ ਲੱਗਾ ਹੈ। ਤਾਂ ਇਹ ਜਿਹੜੀ ਤਸਵੀਰ ਹੈ, ਇੱਥੇ ਇੱਕ ਪਰਚੀ ਜਿਹੜੀ ਬਣੀ ਹੈ ਅੱਜ ਸਤਾਈ ਤਰੀਕ ਦੀ, ਜਿਹੜਾ ਇਹ ਸੈਂਟਰ ਦਾ ਨਾਮ ਹੈ AamAadmiClinic A A C name Dafarpur. ਉਸ ਤੋਂ ਬਾਅਦ ਉੱਪਰ ਵੀ ਆਪ ਦੀ ਸਰਕਾਰ, ਮੁੱਖ ਮੰਤਰੀ ਦੀ ਫੋਟੋ, AamAadmiClinic, ਔਰ ਨਾਲ ਦੀ ਨਾਲ ਇਹ ਜਿਹੜੀ ਤਸਵੀਰ ਹੈ, ਇਹ ਜਿਹੜੀ ਪਰਚੀ ਦੀ ਫੋਟੋ ਹੈ, ਇਸ ਦੇ ਵਿੱਚ ਵੀ ਖਾਸ ਤੌਰ ਦੇ ਉੱਪਰ ਲਿਖਿਆ ਗਿਆ ਹੈ ਔਰ ਪੂਰਾ ਜ਼ਿਕਰ ਹੋਇਆ ਹੈ, ਜਿਸ ਦੇ ਵਿੱਚ ਥੱਲੇ ਪਹਿਲਾਂ ਜਿਹੜੇ ਐਮਓ ਦੇ ਸਾਈਨ ਨੇ ਔਰ ਨਾਲ ਦੇ ਨਾਲ ਲਿਖਿਆ ਗਿਆ, ਮੈਂ ਤੁਹਾਡੀ ਚੰਗੀ ਸਿਹਤ ਦੀ ਕਾਮਨਾ ਕਰਦਾ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ। ਤਾਂ ਹੁਣ ਇਹ ਸਭ ਦੇ ਵਿੱਚ ਦੇਖਿਆ ਜਾਵੇ ਕਿ ਜੇਕਰ ਇਹ ਸਕੀਮ ਕਰ ਦਿੱਤੀ ਗਈ ਸੀ, ਸਕੀਮ ਤੋਂ ਬਾਅਦ ਕੇਂਦਰ ਵੱਲੋਂ ਜਿਹੜੇ ਨਾਮ ਦਿੱਤੇ ਗਏ ਸੀ, ਕਿਉਂਕਿ ਖਾਸ ਤੌਰ ਦੇ ਉੱਪਰ ਪੰਜਾਬ ਤੋਂ ਬਾਹਰ ਜਿੰਨੇ ਵੀ ਸੈਂਟਰ ਨੇ ਉਹਨਾਂ ਦੇ ਉੱਤੇ ਆਰੋਗਿਆ ਸਿਹਤ ਕੇਂਦਰ ਜਿਹੜਾ ਲਿਖਿਆ ਹੋਇਆ, ArogyaKendra ਲਿਖਿਆ ਹੋਇਆ ਸੈਂਟਰ ਦੀ ਸਕੀਮ ਦੇ ਮੁਤਾਬਕ। ਤਾਂ ਹੁਣ ਇੱਥੇ ਕੀ ਤਸਵੀਰ ਨਿਕਲਦੀ ਹੈ, ਇਸ ਦੇ ਉੱਤੇ ਕਿਸੇ ਤਰੀਕੇ ਦੀ ਬਾਅਦ ਚ ਨਾਮ ਬਦਲਿਆ ਜਾਂਦਾ, ਕਿਉਂਕਿ ਪਿੰਡਾਂ ਦੇ ਵਿੱਚ ਕਰਕੇ ਬਾਰਡਰ ਦੇ ਬਿਲਕੁਲ ਨਾਲ ਲੱਗਦੇ ਪਿੰਡ ਦੇ ਵਿੱਚ ਹੈ, ਜਿੱਥੇ ਹਰਿਆਣੇ ਦੇ ਨਾਲ ਦੇ ਲੋਕ ਵੀ ਇੱਥੇ ਆਉਂਦੇ ਨੇ ਔਰ ਪੰਜਾਬ ਦੇ ਵੀ ਆਉਂਦੇ ਨੇ, ਤਾਂ ਹੋ ਸਕਦਾ ਵੀ ਉਸ ਕਰਕੇ ਇਸ ਦਾ ਨਾਮ ਨਾਮ ਬਦਲਿਆ ਗਿਆ ਹੋਵੇ। ਪਰ ਹੁਣ ਦੀ ਜਿਹੜੀ ਤਸਵੀਰ ਹੈ, ਬਿਲਕੁਲ ਅੱਜ ਦੀ ਇਹ ਪਰਚੀ ਵੀ ਤੁਹਾਨੂੰ ਬਿਲਕੁਲ ਸਬੂਤ ਦੇ ਵਜੋਂ ਪੇਸ਼ ਕੀਤੀ ਹੈ, ਔਰ ਨਾਲ ਦੀ ਨਾਲ ਜਿਹੜਾ ਇਹ AamAadmiClinic ਹੈ, ਤਾਂ ਇਸ ਦਾ ਨਾਮ ਬਦਲਿਆ ਕਿਉਂ ਨਹੀਂ ਗਿਆ, ਇਹ ਖੁਦ ਇੱਕ ਜਾਂਚ ਦਾ ਵਿਸ਼ਾ, ਔਰ ਇਸ ਦੇ ਪਿੱਛੇ ਕੀ ਕਾਰਨ ਰਹੇ ਨੇ, ਇਹ ਖੁਦ ਇੱਕ ਜਾਂਚ ਦਾ ਵਿਸ਼ਾ ਹੈ। ਤਾਂ ਹੁਣ ਅੱਗੇ ਕੀ ਤਸਵੀਰ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, ਦਫਰਪੁਰ।